ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਥੀਓ, ਅੱਜ ਆਪਾਂ ਦਵਾਈ ਬਣਾ ਰਹੇ ਹਾਂ ਜੀ ਹਾਰਟ ਦੀ, ਜਿਨ੍ਹਾਂ ਦਾ ਖੂਨ ਗਾੜਾ, ਖੂਨ ਦੇ ਵਿੱਚ ਚਰਬੀ, ਬੀ ਪੀ ਕੰਟਰੋਲ ਨਹੀਂ ਹੋ ਰਿਹਾ, ਸਿਰ ਤੋਂ ਲੈ ਕੇ ਪੈਰਾਂ ਤੱਕ ਨਾੜਾਂ ਬਲੋਕ, ਘਬਰਾਹਟ ਪੈਂਦੀ ਆ, ਯੂਰਿਕ ਐਸਿਡ ਨਹੀਂ ਕੰਟਰੋਲ ਹੁੰਦਾ, ਉਹਦੀ ਦਵਾਈ। ਸਾਰੀਆਂ ਔਸ਼ਧੀਆਂ ਲੈ ਕੇ ਸਾਫ਼ ਪਾਣੀ ਦੇ ਵਿੱਚ ਪਾ ਕੇ ਫਿਰ ਉਹਨਾਂ ਦਾ ਆਪਾਂ ਰਸਾ ਕੱਢਾਂਗੇ ਤੇ ਨਾਲ ਨਾਲ ਤੁਹਾਨੂੰ ਆਪਾਂ ਦਿਖਾਈ ਚੱਲਾਂਗੇ ਜੀ। ਆ ਗਈ ਆ, ਜੂਸਰ ਵੀ ਆ ਗਿਆ ਤੇ ਹੁਣ ਆਪਾਂ ਜੂਸ ਕੱਢਣ ਦੀ ਤਿਆਰੀ ਦੇ ਵਿੱਚ। ਦੋਸਤੋ, ਆਪਾਂ ਕੱਢ ਲਿਆ ਚਾਰ ਪ੍ਰਕਾਰ ਦਾ ਜੂਸ ਤੇ ਹੁਣ ਆਪਾਂ ਦਵਾਈ ਕਰਾਂਗੇ ਤਿਆਰ। ਇਹਦੇ ਵਿੱਚ ਵੀ ਕੁਛ ਪਾ ਲਿਆ, ਆਹ ਕੱਢ ਲਿਆ ਤੇ ਹੁਣ ਆਪਾਂ ਦਵਾਈ ਬਣਾਉਣ ਦੀ ਕਰ ਰਹੇ ਹਾਂ ਤਿਆਰੀ। ਇਹਦੇ ਵਿੱਚ ਕੁਛ ਪਾਊਡਰ ਵੀ ਮਿਕਸ ਕਰਾਂਗੇ।
ਜਿਹੜੇ ਕੜਾਹੀ ਵਿੱਚ ਪਾ ਲਏ ਨੇ, ਕਾਹ ਪਿਆ ਰਸ ਕੱਢਿਆ ਤੇ ਆਹ ਸੀ ਤੇ ਆਹ ਕੁਛ ਹੋਰ ਦਵਾਈਆਂ। ਤੇ ਹੁਣ ਆਪਾਂ ਕੜਾਹੀ ਰੱਖਾਂਗੇ ਗੈਸ ਤੇ ਤੇ ਦਵਾਈ ਤਿਆਰ ਹੋਣ ਵਾਸਤੇ।
ਲਓ ਵੀ ਵੀਰੋ, ਆਪਾਂ ਗੈਸ ਤੇ ਰੱਖ ਦਿੱਤੀ ਹੈ ਹਾਰਟ ਦੀ ਦਵਾਈ। ਹੁਣ ਇਹ ਦੋ ਤਿੰਨ ਘੰਟੇ ਗੈਸ ਮੱਠੀ ਮੱਠੀ ਅੱਗ ਤੇ ਚੱਲੂਗਾ ਤੇ ਆਪਣੀ ਦਵਾਈ ਹੋ ਜਾਣੀ ਹੈ ਤਿਆਰ। ਬਲੋਕਜ ਹੋਵੇ, ਬੀ ਪੀ ਵੱਧਦਾ ਹੋਵੇ, ਯੂਰਿਕ ਐਸਿਡ ਹੋਵੇ, ਸਾਹ ਚੜ੍ਹਦਾ ਹੋਵੇ, ਘਬਰਾਹਟ ਪੈਂਦੀ ਹੋਵੇ, ਸਾਰੇ ਰੋਗਾਂ ਤੇ ਕੰਮ ਕਰੂਗੀ ਜੀ। ਲਓ ਵੀ ਵੀਰੋ, ਦਵਾਈ ਲਗਭਗ ਤਿਆਰ ਹੀ ਆ। ਜੇ ਸਾਹ ਚੜ੍ਹਦਾ, ਬੀ ਪੀ ਘਟਦਾ ਵੱਧਦਾ, ਕੋਲੈਸਟਰੋਲ, ਟ੍ਰਾਈਗਲਿਸਰਾਈਡ, ਲੀਵਰ ਦੀ ਕੋਈ ਪ੍ਰੋਬਲਮ, ਸਾਰੇ ਰੋਗਾਂ 'ਤੇ ਕੰਮ ਕਰਦੀ ਹੈ ਦਵਾਈ। ਤੁਸੀਂ ਮੰਗਵਾ ਸਕਦੇ ਹੋ ਜੀ। ਦਵਾਈ ਬਣ ਕੇ ਹੋ ਗਈ ਤਿਆਰ। ਮੇਰਾ ਮੋਬਾਇਲ ਨੰਬਰ ਹੈ ਜੀ ਨੜਿਨਵੇਂ ਇੱਕ ਛਿਆਲੀ ਗਿਆਰਾਂ ਚਾਰ ਛਿਆਨਵੇਂ, ਨੜਿਨਵੇਂ ਇੱਕ ਛਿਆਲੀ ਗਿਆਰਾਂ ਚਾਰ ਛਿਆਨਵੇਂ। ਜੇ ਤੁਹਾਨੂੰ ਬਲੋਕਜ ਵੀ ਆ ਰਹੀ ਹੈ ਨਾ, ਫਿਰ ਵੀ ਇਹ ਦਵਾਈ ਉਹ ਬਲੋਕਜ ਸਾਰੀ ਖੋਲ੍ਹ ਦਿੰਦੀ ਹੈ ਜੀ। ਡਾਕ ਰਾਹੀਂ ਵੀ ਤੁਸੀਂ ਦਵਾ ਮੰਗਵਾ ਸਕਦੇ ਹੋ। ਪਿੰਡ ਮੇਰਾ ਬਾਪਲਾ, ਨਜ਼ਦੀਕ ਮਲੇਰਕੋਟਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।